ਭਾਈਆਂ ਨੂੰ ਤਾਂ ਬਾਹਲਾ ਹੀ ਚਾਅ ਆ, ਮੈਂ ਤਾਂ ਰੱਖੜੀ ਬੰਨ੍ਹ ਕੇ ਆਉਂਗੀ। ਸਨੀ ਹੀ ਸਨੀ ਕੰਮ ਨਿਬੇੜ ਲੈਣੀ ਆ, ਉਹ ਤਾਂ ਉਡੀਕ ਕਰਦੇ ਹੋਣੇ ਵਿਚਾਰੇ। ਮੇਰੀ ਭਰਜਾਈ ਨੂੰ ਤਾਂ ਬਾਹਲਾ ਹੀ ਚਾਅ ਚੜਿਆ ਹੋਣਾ। ਸਾਰੇ ਮੇਰੇ ਬਹੁਤ ਕਦਰ ਕਰਦੇ ਆ, ਮੈਂ ਤਾਂ ਜਾਊਂਗੀ ਸਾਰੇ ਕੰਮ ਨਿਬੇੜ ਕੇ। ਰੱਖੜੀ ਦੇ ਤਿਉਹਾਰ ਸਾਲ ਪਿੱਛੋਂ ਆਉਂਦਾ ਵਾ, ਸਾਰਿਆਂ ਨੂੰ ਚਾਅ ਹੁੰਦਾ, ਸਾਰੀਆਂ ਭੈਣਾਂ ਨੂੰ। ਮੇਰੇ ਤੇ ਪਹਿਲੀ ਰੱਖੜੀ ਆ। ਲੈ ਇਹ ਤਾਂ ਹੁਣ ਲੱਗ ਗਈ, ਹੁਣ ਜਾ ਕੇ ਹੋਰ ਕੰਮ ਦੇਖਦੀ ਜਲਦੀ ਜਲਦੀ ਫਟਾ ਨਿਬੇੜ ਕੇ। ਲੈ ਪੰਜ ਗਏ ਹੁਣ ਉਹਨਾਂ ਝਾੜੂ ਰਹਿ ਗਿਆ, ਇਹ ਵੀ ਲਾ ਕੇ ਹੁਣ ਸਾਰੇ ਕੰਮ ਤਾਂ ਨਿਬੜ ਗਿਆ। ਫਿਰ ਇਹ ਪ੍ਰੈਸ ਕਰਦੀ ਆ ਕੱਪੜੇ ਜਲਦੀ ਜਲਦੀ, ਬੱਸ ਦਾ ਟਾਈਮ ਵੀ ਹੋ ਗਿਆ, ਫਿਰ ਬੱਸ ਨਹੀਂ ਮਿਲਣੀ ਹੈਗੀ।
ਹਾਏ, ਅੱਜ ਇਹ ਫਟਾਫਟ ਕੰਮ ਕਾਹਤੋਂ ਨਿਬੇੜਦੀ ਹੈ? ਇਹ ਤਾਂ ਸੱਤ ਵਜੇ ਉੱਠਦੀ ਹੁੰਦੀ। ਅੱਜ ਕੋਈ ਗੱਲ ਲੱਗਦੀ ਹੈ ਮੈਨੂੰ ਵੀ ਕਿਧਰੇ ਜਾਣਾ ਹੋਣਾ ਇਹਨੇ। ਲੈ ਫਟਾਫਟ ਕੰਮ ਕਰਦੀ ਫਿਰਦੀ ਹੈ।
ਜਲਦੀ ਜਲਦੀ ਝਾੜੂ ਲਾ ਦਿੰਦੀ ਆ ਵੀ, ਥੋੜਾ ਜਿਹਾ ਰਹਿ ਗਿਆ ਬਸ। ਫਟਾਫਟ ਜਲਦੀ ਝਾੜੂ ਲਾ ਦੂੰਗੀ, ਫਿਰ ਬੁੜੀ ਕਹੂਗੀ ਕੋਈ ਕੰਮ ਨਹੀਂ ਕਰਕੇ ਜਾਂਦੀ ਹੈਗੀ।
ਹਾਂ, ਇਹ ਅੱਜ ਲੈ ਦੇਖ ਲੈ, ਅੱਜ ਕੀ ਹੋ ਰਿਹਾ ਇਹਨੂੰ? ਗਦਾ ਗਦੇ ਕੰਮ ਕਰਦੀ ਫਿਰਦੀ ਹੈ, ਕੀ ਮੈਂ ਚੌ ਚੜਿਆ ਪਿਆ। ਕੋਈ ਗੱਲ ਲੱਗਦੀ ਹੈ ਮੈਨੂੰ ਅੱਜ। ਹਾਂ, ਉੱਠਦੀ ਉੱਠਦੀ ਅੱਜ ਇਹਨੂੰ ਕੀ ਹੋ ਰਿਹਾ? ਗਦਾ ਗਦਾ ਕੰਮ ਕਰ ਰਹੀ ਹੈ, ਕੋਈ ਗੱਲ ਲੱਗਦੀ ਹੈ ਮੈਨੂੰ ਤਾਂ। ਹੈਂ, ਲੈ ਫਟਾਫਟ ਕੰਮ ਕਰਦੀ ਫਿਰਦੀ ਹੈ, ਕਿਵੇਂ ਚੌ ਚੜਿਆ ਪਿਆ। ਕੋਈ ਗੱਲ ਆ ਬਈ, ਮੈਨੂੰ ਨਹੀਂ ਦੱਸਦੀ ਇਹ।
ਲੈ ਲੈ ਝਾੜੂ ਤਾਂ ਲੱਗ ਗਿਆ ਹੁਣ, ਇਹਨੂੰ ਤਾਂ ਹੁਣ ਇੱਥੇ ਰੱਖ ਦੂੰ। ਹੁਣ ਤਾਂ ਜਾ ਕੇ ਮੈਂ ਤਾਂ ਆਪਦੇ ਭਾਈਆਂ ਵਾਸਤੇ ਸੋਹਣੀ ਸੋਹਣੀ ਰੱਖੜੀਆਂ ਲਿਆਉਂਦੀ ਆ। ਹੁਣ ਤਾਂ ਦੁਕਾਨ ਤੇ ਜਾਂਦੀ ਆ, ਮੈਨੂੰ ਤਾਂ ਬਾਹਲਾ ਹੀ ਚਾਅ ਚੜਿਆ ਹੋਇਆ। ਲੈ ਮੈਂ ਤਾਂ ਲੈ ਕੇ ਆਉ।
ਇਹ ਕਿੱਧਰ ਚੱਲੀ ਹੈ? ਫਟਾਫਟ ਕੰਮ ਵੀ ਨਿਬੇੜ ਲੈ। ਅੱਜ ਇਹ ਕਰੀ ਕੀ ਜਾਂਦੀ ਐ? ਫਟਾਫਟ ਕੰਮ ਵੀ ਨਿਬੇੜ ਲੈ। ਹੁਣ ਇੱਧਰ ਨੂੰ ਤੁਰ ਪਈ, ਖਾਨੀ ਕਿੱਧਰ ਗਈ ਹੈਗੀ? ਕਰਦੀ ਕੀ ਆ? ਮੈਨੂੰ ਤਾਂ ਹਿਸਾਬ ਨਹੀਂ ਆਉਂਦਾ ਇਹਦਾ। ਅੱਜ ਗਦਾ ਗਦ ਕੰਮ ਨਿਬੇੜ ਲੈ, ਇੱਧਰ ਨੂੰ ਵੀ ਵਗ ਗਈ। ਹੈਂ, ਕੋਈ ਗੱਲ ਆ?
ਲੈ ਰੱਖੜੀਆਂ ਲੈ ਕੇ ਆਉਂਦੀ, ਮੈਨੂੰ ਬਾਹਲਾ ਹੀ ਚਾਅ। ਲੈ ਦੁਕਾਨ ਤਾਂ ਖੁੱਲੀ ਪਈ ਆ। ਲੈ ਦੁਕਾਨ ਤੇ ਲੈ ਭੈਣੇ, ਮੈਨੂੰ ਤਾਂ ਸੋਹਣੀ ਜਿਹੀ ਰੱਖੜੀ ਦਿਖਾ, ਮੈਂ ਆਪਦੇ ਭਾਈਆਂ ਨੂੰ ਰੱਖੜੀ ਬੰਨਣੀ।
ਦੇਖ ਲੈ ਭੈਣੇ, ਕਿਹੜੇ ਲੈਣੇ ਆ।
ਰੱਖੜੀਆਂ ਤਾਂ ਸਾਰੀਆਂ ਹੀ ਸੋਹਣੀਆਂ ਵਾ। ਲੈ ਆ ਵੀ ਸੋਹਣੀਆਂ ਰੱਖੜੀਆਂ, ਰੱਖੜੀਆਂ ਤਾਂ ਸਾਰੀਆਂ ਹੀ ਸੋਹਣੀਆਂ ਵਾ। ਚਲ ਆਹੀ ਲੈ ਲੈਣੀ ਆ, ਟਾਈਮ ਵੀ ਹੋ ਗਿਆ ਹੁਣ ਤਾਂ ਬੱਸ ਦਾ। ਲੈ ਭੈਣੇ ਪੈਸੇ ਕਿੰਨੇ ਦੀਆਂ?
ਲਿਆਓ ਜੀ। ਪੰਜਾਹ ਦੀ ਨਹੀਂ।
ਠੀਕ ਆ।
ਮੈਨੂੰ ਤਾਂ ਚੌ ਹੀ ਬੜਾ ਚੜਿਆ ਹੋਇਆ।
ਕਿੱਥੋਂ ਆਇਆ ਬਈ ਤੂੰ?
ਮੈਂ ਤਾਂ ਦੁਕਾਨ ਤੇ ਗਈ ਸੀ, ਆ ਮੈਂ ਰੱਖੜੀਆਂ ਲੈਣ ਗਈ ਸੀ।
ਕੀ ਲੈ, ਕੀ ਗੱਲ, ਕਿਸੇ ਦੀ ਸਲਾਹ ਵੀ ਲੈ ਲਿਆ ਕਰ।
ਸਲਾਹ ਕੀ ਆ? ਮੈਨੂੰ ਤਾਂ ਇੰਨਾ ਚਾਅ ਚੜ ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ ਆਪਣੇ ਪੈ- ਭਾਈਆਂ ਦੇ ਰੱਖੜੀ ਬੰਨਣ।
ਕੱਲੀ ਉਹ ਰੱਖੜੀਆਂ ਲੈਣ ਭੱਜ ਲੈਨੀ ਆ ਤੂੰ। ਨਾ ਚੌ ਸਭ ਨੂੰ ਹੁੰਦਾ ਵੀ ਤੂੰ ਮੈਨੂੰ ਪੁੱਛਦਾ ਲੈ ਰੱਖੜੀਆਂ ਵੀ ਬ- ਬਈ ਮੈਂ ਰੱਖ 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 ਤਾਂ ਹੀ ਮੈਂ ਤੜਕੇ ਦੀ ਦੇਖੀ ਜਾਂਦੀ ਆ, ਆਏ ਬਾਗੀ ਇੱਧਰ ਕੰਮ ਜਾ ਕਰਾ ਕਰ ਕਰ ਲਿਆ।
ਮੈਂ ਤਾਂ ਪਹਿਲੀ ਰੱਖੜੀ ਆ।
ਤੂੰ ਸੋਚੀ ਜਾਂਦੀ ਆ ਮੈਂ ਵੀ ਅੱਜ ਇਹਨੂੰ ਚੌਕਾ ਤੋਂ ਚੜਿਆ ਪਿਆ ਹੈ। ਸਭ ਨੂੰ ਹੁੰਦਾ ਚੌਕਾ ਰੱਖੜੀ ਦਾ। ਤੂੰ ਮੈਨੂੰ ਪੁੱਛਦਾ ਲੈ ਵੀ ਮੈਂ ਰੱਖੜੀਆਂ ਲੈਣ ਜਾਂਦੀ ਆ, ਕੱਲੀ ਉਹ ਤੇ ਦੁਕਾਨ ਤੇ ਰੱਖੜੀਆਂ ਲੈਣ ਬਾਗੀ।
ਮੈਨੂੰ ਤਾਂ ਚਾਅ ਹੀ ਬਾਹਲਾ ਚੜਿਆ ਹੋਇਆ।
ਫੇਰ ਚੌ ਹਰੇਕ ਨੂੰ ਹੁੰਦਾ ਵੀ ਤੂੰ ਮੈਨੂੰ ਪੁੱਛਦਾ ਲੈ, ਘਰੇ ਬੈਠੀ ਆ ਮੈਂ, ਤੂੰ ਰੱਖੜੀ ਲੈਣ ਬਾਗੀ ਚੱਕ ਕੇ ਮੂੰਹ।
ਕੋਈ ਨਾ, ਐਨੀ ਮੱਚ ਨਾ ਹੈਗੀ।
ਕਿਉਂ? ਹਾਂ,
ਸਾਰੀਆਂ ਰੱਖੜੀਆਂ ਬੰਨ੍ਹਦੇ ਹੁੰਦੇ ਰੱਖੜੀ ਤੇ ਬਹਿਸ ਨਹੀਂ ਕਰੀਦਾ ਬਾਹਲੀ।
ਮੈਂ ਤੈਨੂੰ ਮੱਚਣ ਮਚਾਉਣ ਨੂੰ ਨਹੀਂ ਕਹਿੰਦੀ, ਮੈਂ ਤੈਨੂੰ ਐਂ ਕਹਿੰਦੀ ਵੀ ਕੱਲੀ ਰੱਖੜੀਆਂ ਲੈਣ ਬਾਗ ਕਿਵੇਂ ਗਈ, ਮੈਨੂੰ ਪੁੱਛ ਵੀ ਮੈਂ ਭਾਈ ਰੱਖੜੀਆਂ ਲੈਣ ਜਾਣਾ ਵੀ ਮੇਰਾ ਪਹਿਲਾ ਤਿਉਹਾਰ ਆ, ਮੈਂ ਤੈਨੂੰ ਆਪੀ ਚੌਆਂ ਨਾਲ ਤੋਰਾਂ।
ਕੋਈ ਨਾ, ਲੈ ਆਂਦੀ ਆ ਹੁਣ। ਹੁਣ ਇੰਨਾ ਵੀ ਗੁੱਸੇ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਗੁੱਸਾ ਨਾ ਕਰਾਂ।
ਹਾਂ, ਅੱਜ ਕੱਲ ਜ਼ਮਾਨਾ ਬਦਲ ਗਿਆ ਹੁਣ।
ਅੱਛਾ, ਤੇਰੇ ਕੱਲੀ ਨਹੀਂ ਬਦਲਾਤਾ ਭਾਈ ਦਾ ਜਮਾਨਾ, ਹੋਰ ਤਾਂ ਸਾਰੀਆਂ ਨੂੰਹਾਂ ਧੀਆਂ ਪੁੱਛਦੀਆਂ ਨੇ।
ਹਾਂ,
ਹੈਂ, ਤਾਂ ਤਾਂ ਮੈਂ ਚੁੱਲ੍ਹੇ ਚੌਂਕੇ ਤੋਂ ਜਮੀ ਲਾਤੀ।
ਕੋਈ ਨਾ, ਕੋਈ ਨਾ, ਕਰੀ ਜਾ ਤੂੰ ਆਪਦੀ ਮਰਜ਼ੀ।
ਹਾਂ, ਕੱਲੀ ਉਹ ਲੱਗੀ ਤੋੜਨ।
ਹੁਣ ਤਾਂ ਮੈਂ ਆਪਦੀ ਰੱਖੜੀ ਬੰਨ ਕੇ ਆਉਂਗੀ। ਹਾਂ, ਕਲੇਸ਼ ਜਿਹਾ ਨਾ ਕਰ ਹੈ, ਕਲੇਸ਼ ਨਾ ਕਰ।
ਹਾਂ, ਐ ਕਿ ਮੈਂ ਮੈਂ ਨਹੀਂ ਜਾਣ ਦਿੰਦੀ ਹੈਗੀ ਰੱਖੜੀਆਂ ਰੁੱਖੜੀਆਂ ਤੇ।
ਮੈਂ ਤਾਂ ਜਾਊਂਗੀ, ਮੈਂ ਤਾਂ ਜਾਊਂਗੀ।
ਨਾ, ਮੈਂ ਨਹੀਂ ਜਾਣ ਦਿੰਦੀ ਹੈਗੀ ਰੱਖੜੀਆਂ ਤੇ। ਨਾ ਨਾ ਮੈਂ ਭੇਜਾਂ, ਨਾ ਮੈਂ ਜਾਵਾਂ।
ਹਾਂ, ਮੈਂ ਤਾਂ ਕੱਪੜੇ ਪ੍ਰੈਸ ਕਰਦੀ ਆ, ਬੱਸ ਦਾ ਟਾਈਮ ਹੋ ਰਿਹਾ, ਮੈਂ ਲੜਾਈ 'ਚ ਨਾ ਵਿੱਢ ਹੈਗੀ।
ਨਾ ਨਾ, ਮੈਂ ਨਹੀਂ ਜਾਣ ਦਿੰਦੀ ਰੱਖੜੀਆਂ ਰੁੱਖੜੀਆਂ ਤੇ।
ਹਾਂ,
ਇਹਦਾ ਮੱਤ ਕਰ ਮੈਨੂੰ ਵੀ। ਹਾਏ, ਮੈਂ ਕਿਹਾ ਅੱਜ ਕਦਾ ਕਦਾ ਕੰਮ, ਮਹਾਰਾਣੀ ਸੱਤ ਵਜੇ ਉੱਠਦੀ ਸੀ, ਅੱਜ ਫਟਾਫਟ ਕੰਮ ਵੀ ਲਮੇੜ ਲੈ ਹੈ ਵੀ ਲੈ।
ਕੋਈ ਨਾ।
ਇਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨੇ ਆਹ ਬਿੱਡ ਬਿੱਡ ਰੱਖਿਆ।
ਸੱਤ ਵਜੇ ਕੀ ਸਾਰੀ ਸਾਰੀ ਦੁਨੀਆ ਨੂੰ ਉੱਠਦੀ ਹੈਗੀ, ਉੱਠਣ ਵਾਲਾ ਨੇ ਮਿਹਣਾ ਮਾਰ ਦੂੰ ਮੈਂ।
ਨਾ, ਮੈਂ ਨਹੀਂ, ਨਾ ਨਾ, ਮੈਨੂੰ ਨਹੀਂ ਲੋੜ ਹੈਗੀ ਐ, ਮੈਂ ਨਹੀਂ ਭੇਜਦੀ ਹੈਗੀ ਰੱਖੜੀਆਂ ਰੁੱਖੜੀਆਂ ਤੇ।
ਹਾਂ, ਅੱਜ ਤਾਂ ਮੈਂ ਚੱਲੀ ਰੱਖੜੀ ਬੰਨਣ। ਹਾਂ, ਮੈਂ ਚੱਲੀ ਆ, ਠੀਕ ਆ ਨਾ? ਮੈਂ ਤਾਂ ਕੱਪੜੇ ਪ੍ਰੈਸ ਕਰ ਲਾਂ।
ਹਾਂ, ਐ ਕਿਵੇਂ ਵਗ ਜਾਏਗੀ ਤੂੰ ਰੱਖੜੀਆਂ ਲੈ ਕੇ? ਲੈ ਲੋੜਾ ਆ ਗਿਆ ਤਾਂ ਜਮੀ ਨਹੀਂ ਪੁੱਛਦੀ ਹੈਗੀ। ਕੱਲੀ ਉਹ ਰੱਖੜੀ ਲਿਆਈ। ਲੈ ਮੈਂ ਬੈਠੀ ਆ, ਤੂੰ ਮੈਨੂੰ ਤਾਂ ਪੁੱਛ ਵੀ ਮੰਮੀ ਮੈਂ ਰੱਖੜੀਆਂ ਲੈਣ ਜਾਣੀ ਆ, ਮੈਂ ਜੇ ਰੱਖੜੀ ਬੰਨ੍ਹ ਕੇ ਆਉਣੀ ਆ ਭਾਈ ਦੇ, ਵੀ ਮੈਂ ਜਵਾਬ ਦਿੰਦੀ ਸੀ। ਰਾਏ ਤਾਂ ਜ਼ਰੂਰੀ ਐ। ਲੈ ਦੱਸ, ਕੱਲੀ ਉਹ ਤੁਰੀ ਫਿਰਦੀ ਐ ਇੱਧਰ। ਹੈਂ, ਲੋੜਾ ਆ ਰਿਹਾ ਇਹਨਾਂ ਦੇ ਭਾਅ ਦਾ, ਜਮੀ ਨਹੀਂ ਪੁੱਛਦੇ ਹੈਗੇ। ਹੂੰ, ਅੱਜ ਮੇਰੀ ਵੀ ਹਿੰਡ ਆ, ਅੱਜ ਜਾ ਕੇ ਦਿਖਾਵੇ ਇਹ। ਐ ਕੱਲੀ ਕੱਲੀ ਕਿਵੇਂ ਫਿਰਦੀ ਤੇ ਤੜਕੇ ਦੀ ਰਾਏ ਲੈਣੀ ਤੀ ਮੇਰੇ ਤੋਂ। ਐ ਜਾ ਕੇ ਦਿਖਾਵੇ, ਮੈਂ ਵੀ ਹਿੰਡ ਦੀ ਪੱਕੀ ਆ, ਮੈਂ ਵੀ ਨਹੀਂ ਜਾਣ ਦਿੰਦੀ ਹੈਗੀ। ਕਮਾਲ ਕਰਦੀ ਐ ਇਹ ਜਮੀ। ਵਗ ਜੂਗੀ ਇਹ। ਹੈਂ, ਦੱਸ, ਮੈਂ ਤਾਂ ਬੜੇ ਬੜੇ ਸਿੱਧੇ ਕਰੇ ਨੇ, ਇਹ ਕਿਵੇਂ ਵਗ ਜੂਗੀ ਉੱਤੋਂ ਦੀ ਹੋ ਕੇ? ਪੁੱਛਦੀ ਨਹੀਂ, ਗਿਣਦੀ ਨਹੀਂ ਹੈਗੀ। ਜਿੰਦਾ ਲਾ ਲੈ, ਜਿੰਦਾ ਲਾਵਾਂ, ਐ ਨਹੀਂ ਲੋਟ ਆਉਂਦੀ ਇਹ। ਜਾ ਕੇ ਦਿਖਾਵੇ, ਮੇਰੀ ਵੀ ਹਿੰਡ ਆ ਪੂਰੀ। ਹੈਂ, ਜਿੰਦਾ ਲਾਵਾਂ, ਐ ਕਿਵੇਂ ਵਗ ਜੂਗੀ ਰਕਾਨ ਉੱਤੋਂ ਦੀ ਹੋ ਕੇ? ਲੈ ਬਾਹਲੀ ਮੂੰਹ ਜਾ ਪਾਉਂਦੀ ਜਾਂਦੀ ਐ ਮੈਨੂੰ। ਐ ਜਾ ਕੇ ਦਿਖਾਵੇ, ਮੈਂ ਤਾਂ ਬੜੇ ਬੜੇ ਸਿੱਧੇ ਕਰੇ ਨੇ। ਕਮਾਲ ਦੀ ਗੱਲ ਆ ਇਹਦੇ ਭਾਜੀ। ਹੈਂ, ਜਮੀ ਮੂੰਹ ਪਾਉਂਦੀ ਜਾਂਦੀ ਐ। ਮੈਂ ਤਾਂ ਕਹਿੰਦੀ ਚੱਲ ਕੀ ਫਾਇਦਾ। ਦੱਸਾਂ, ਹੂੰ, ਜਾ ਕੇ ਦਿਖਾਵੇ ਮੈਨੂੰ।
ਲੈ ਜਿੰਦਾ ਲਾਤਾ, ਹੁਣ ਜਾ ਕੇ ਦਿਖਾਵੇ ਜਿਵੇਂ ਜਾਂਦੀ ਹੈ ਜਾਣ ਦੇ, ਐਂ ਕਿਵੇਂ ਬਣ ਜੂਗੀ ਇਹ? ਲੈ ਜਾ ਕੇ ਦਿਖਾਵੇ, ਹੁਣ ਜਿੰਦਾ ਲਾਇਆ ਈ। ਹੋਰ ਦੀਆਂ ਵੀ ਨੂੰਹਾਂ ਦੀਆਂ ਨੇ ਪੁੱਛਦੀਆਂ ਨੇ, ਜਿਆਦੇ ਰੱਖੜੀਆਂ ਬੰਨਣ ਜਾਣਦੀਆਂ, ਪੁੱਛਦੀ ਨਹੀਂ ਗਿਣਦੀ ਨਹੀਂ ਮੈਨੂੰ, ਹੈ ਬੌਲੀ ਬਣਾ ਰੱਖੀ ਐ ਮੈਂ ਤਾਂ ਇਹਨੇ, ਆਪ ਚਾਤਰ ਬਣਦੀ ਹੈਗੀ। ਹੈਂ ਤੜਕੀ ਪੁੱਛ ਵੀ ਮੰਮੀ ਮੈਂ ਭਾਈ ਰੱਖੜੀਆਂ ਬੰਨਣ ਜਾਣਾ, ਮੈਨੂੰ ਵੀ ਆਏ ਮਾਂ ਪਤਾ ਲੱਗੇ ਵੀ ਹਾਂ ਭਾਈ ਰੱਖੜੀਆਂ ਬੰਨਣ ਜਾਣਾ, ਮੈਂ ਚਾਅ ਨਾਲ ਤੋਰਾਂ। ਹੈਂ ਆਏ ਨਹੀਂ ਮੈਂ ਕੱਲੀ ਦੀ ਇਹਦੀ ਪੁੱਗਣ ਦਿੰਦੀ ਹੈਗੀ, ਜਿਆਦੇ ਚਾਂਬਲੀ ਆ ਕੁਛ, ਮੇਰਾ ਮੂੰਹ ਪਾਉਂਦੀ ਜਾਂਦੀ ਹੈਗੀ। ਲੈ ਹੁਣ ਜਿੰਦਾ ਲਾਤਾ, ਜਾ ਕੇ ਦਿਖਾਵੇ।
ਲੈ ਬੇਬੇ, ਮੈਂ ਤਾਂ ਹੋ ਗਈ ਤਿਆਰ, ਹੁਣ ਆਪਦੇ ਭਾਈਆਂ ਨੂੰ ਰੱਖੜੀ ਬੰਨ ਕੇ ਆਉਣੀ ਆ।
ਅੱਛਾ।
ਨਾਲੇ ਕੱਖ ਕੰਡਾ ਪਾ ਲਈ ਹੁਣ ਤੂੰ।
ਕਿਉਂ?
ਹਾਂ।
ਜਾ ਛੇਤੀ ਜਾ, ਤੇਰੀ ਬੱਸ ਨਾ ਲੰਘ ਜੇ।
ਕੋਈ ਨਾ ਕੋਈ ਨਾ, ਮੇਰੀ ਬੱਸ ਨਹੀਂ ਲੇਟ ਹੁੰਦੀ ਹੈਗੀ।
ਹਾਂ ਤੂੰ ਜਾ, ਤੈਨੂੰ ਜ਼ਿਆਦਾ ਚੰਬ ਚੜਿਆ ਪਿਆ ਰੱਖੜੀਆਂ ਦਾ।
ਕੋਈ ਨਾ, ਕੋਈ ਨਾ।
ਜਾ ਜਾ ਛੇਤੀ।
ਹਾਂ, ਮੈਂ ਤਾਂ ਜਾਊਂਗੀ।
ਛੇਤੀ ਜਾ, ਛੇਤੀ ਜਾ। ਛੇਤੀ, ਤੇਰੀ ਬੱਸ ਨਾ ਲੰਘ ਜੇ, ਛੇਤੀ ਜਾ।
ਹਾਂ, ਜਾਵਾਂਗੀ, ਜਾਵਾਂਗੀ। ਹਾਂ, ਜਾਵਾਂਗੀ।
ਹਾਂ ਬਾਹਲਾ ਰੱਸਾ ਨਿਕਲਿਆ ਤੇਰਾ।
ਹੁਣ ਤਾਂ ਜਾ ਕੇ ਦਿਖਾਉਂਗੀ, ਫਿਰ ਆ ਕੇ ਇਹਨੂੰ ਪੁੱਛੂੰਗੀ। ਹਾਂ। ਹਾਏ ਨੀ ਮੈਂ ਮਰ ਜਾ, ਕਿੰਨੀ ਭੈੜੀ ਬੁੜੀ ਆ, ਤੇ ਇੱਕ ਜਿੰਦਾ ਲਾ ਗਈ, ਤਾਂ ਹੀ ਕਹਿੰਦੀ ਸੀ ਜਲਦੀ ਜਲਦੀ ਵਗ ਜਾ। ਮੈਂ ਵੀ ਪਿਓ ਦੀ ਧੀ ਆ, ਜਾ ਕੇ ਦਿੰਦੀ ਇਹਨੂੰ। ਲੈ ਦੇਖ ਕਿੱਦਾਂ ਬੁੜੀ ਨੇ।
ਜਾ ਵੀ ਆਈ ਰੱਖੜੀਆਂ ਬੰਨੇ ਆਈ। ਹਾਂ।
ਲੈ ਤੂੰ ਜਿੰਦਾ ਕਾਹਤੋਂ ਲਾ ਕੇ ਆਈ ਹੈਗੀ?
ਜਾ ਆਈ। ਕਿਉਂ ਲਾਵਾਂ ਨਾ ਜਿੰਦਾ, ਤੇਰਾ ਜ਼ਿਆਦਾ ਰੱਸਾ ਨਿਕੜਿਆਗਾ।
ਤੇਰੀ ਕੁੜੀ ਰੱਖੜੀਆਂ ਬੰਨ ਕੇ ਗਈ, ਉਹਦੀ ਸੱਸ ਨੇ ਜਿੰਦੇ ਲਾਏ ਹੈਗੇ? ਤੂੰ ਜਿੱਦਾਂ ਮੇਰੇ ਨਾਲ ਕਰਦੀ ਹੈਗੀ।
ਨਾ ਲਾਏ ਹੋਣਾ, ਮੈਨੂੰ ਕੀ ਪਤਾ। ਮੇਰੀ ਕੁੜੀ ਤਾਂ ਰੱਖੜੀਆਂ ਬੰਨ ਕੇ ਬਾਗੀ, ਤੂੰ ਮੈਨੂੰ ਪੁੱਛਦੀ ਤੜਕੀ ਤੜਕੀ ਪੁੱਛਦੀ ਮੈਨੂੰ।
ਤੜਕੀ ਕੋਈ ਨਾ, ਪੁੱਛਿਆ ਨਹੀਂ ਹੈਗਾ, ਰੱਖੜੀ ਸਾਰੇ ਬੰਨਣ ਜਾਂਦੇ ਆ ਹੈਗੇ।
ਹਾਂ ਹਾਂ ਚੰਗਾ ਸੋਹਣ ਵਧੀਆ ਰਹੀ।
ਮੇਰੇ ਤਾਂ ਭਾਈ ਦਿਖਦੇ ਹੋਣੇ ਆ, ਉਹ ਤਾਂ ਕਦੋਂ ਦੇ ਸਵੇਰ ਦੇ ਉਹਨਾਂ ਤਿਆਰੀ ਕੀਤੀ ਹੋਈ ਵੀ ਸਾਡੀ ਭੈਣ ਆ, ਚੋ ਚੜਿਆ ਹੋਇਆ।
ਫਿਰ ਵਗ ਜਾ, ਮੈਂ ਤੈਨੂੰ ਰੋਕਿਆ? ਵਗ ਜਾ ਤੂੰ, ਵਗ ਜਾ, ਰੋਕਿਆ ਤੈਨੂੰ ਮੈਂ?
ਹਾਂ, ਜਾ ਕੇ ਦਿਖਾਉਂਗੀ ਤੈਨੂੰ ਮੈਂ।
ਹੈਂ ਮੇਰਾ ਮੁੰਡਾ ਹੁੰਦਾ ਤਿੰਨ ਮਹੀਨਿਆਂ ਵਾਸਤੇ ਗਿਆ ਕੰਮ ਕਰਨ, ਉਹ ਤੇਰਾ ਰੱਸਾ ਨਿਕਲ ਗਿਆ ਜਮਾ। ਤੂੰ ਮੈਨੂੰ ਤਾਂ ਪੁੱਛਦੀ, ਮੈਂ ਤੈਨੂੰ ਸੜਕ ਤੇ ਛੱਡ ਕੇ ਆਉਂਦੀ, ਬੱਸ ਚੜਾ ਕੇ ਆਉਂਦੀ, ਪੇਰ ਪ੍ਰੇਮ ਨਾਲ ਛੱਡ ਕੇ ਆਉਂਦੀ, ਪਿਆਰ ਨਾਲ ਰੱਖੜੀ ਬੰਨ੍ਹਦੀ ਸੋਹਣੀ ਲੱਗਦੀ। ਮੇਰੇ ਮੁੰਡੇ ਨਾਲ ਜਾਂਦੀ, ਉਹ ਆ ਜਾਂਦਾ ਰੱਖੜੀਆਂ ਨੂੰ, ਬੁਲਾ ਲੈਂਦੀ ਫੋਨ ਕਰਕੇ। ਉਹਦੇ ਤਾਂ ਤੇ ਜਾਤ ਵੀ ਨਹੀਂ ਪੁੱਛੀ ਮੇਰੇ ਮੁੰਡੇ ਦੀ, ਨਾ ਮੇਰੀ ਪੁੱਛੀ ਘਰੇ ਬੈਠੀ ਦੀ।
ਕੋਈ ਨਾ, ਜਾਊਂਗੀ।
ਹੱਦ ਹੋ ਗਈ ਤੇਰੇ ਭਾਜੀ ਤਾਂ ਜਮੀ। ਲੈ ਹਾਂ ਮੈਂ ਕਿਵੇਂ ਬਦਲ ਗਿਆ?
ਕੋਈ ਨਹੀਂ, ਅੱਜ ਕੱਲ ਜ਼ਮਾਨਾ ਬਦਲ ਗਿਆ ਬਹੁਤ ਹੋ ਗਿਆ। ਤੂੰ ਚੁੱਪ ਕਰਕੇ ਚਾਬੀ, ਚੁੱਪ ਕਰਕੇ ਚਾਬੀ ਦੇ ਦੇ ਮੈਨੂੰ।
ਮੇਰੇ ਮੂੰਹ ਨੀ ਲੱਗਦੀ ਹੈਗੀ, ਮੇਰੇ ਮੁੰਡੇ ਬਿਨਾਂ ਸੋਹਣੀ ਨਹੀਂ ਲੱਗਦੀ। ਮੇਰਾ ਮੁੰਡਾ ਘਰੇ ਹੁੰਦਾ ਫੇਰ ਤੂੰ ਜਾਂਦੀ। ਹਾਂ ਐ ਨਹੀਂ ਮੈਂ ਦਿੰਦੀ ਹੈਗੀ ਚਾਬੀ, ਦੇਉ ਕਿਵੇਂ ਚਾਬੀ?
ਚੁੱਪ ਕਰਕੇ ਚਾਬੀ ਦੇ ਦੇ, ਵਧੀਆ ਰਹੇਂਗੀ। ਹਾਂ ਹਾਂ, ਇਹ ਤਾਂ ਦੋ ਹੱਥ ਕਰਨੇ ਪੈਣੇ ਆ ਤੂੰ।
ਲੈ ਹੱਦ ਹੋ ਗਈ, ਐ ਕਿਵੇਂ ਕਰੇਂਗੀ ਦੋ ਹੱਥ? ਜੇ ਮੇਰਾ ਮੁੰਡਾ ਨਹੀਂ ਘਰੇ ਹੈਗਾ ਤਾਂ ਹੀ ਦੋ ਹੱਥ ਕਰਦੀ ਹੈ ਤੂੰ ਮੇਰੇ ਨਾਲ।
ਕੋਈ ਨਾ।
ਹਾਂ ਕਰਕੇ ਦਿਖਾ ਦੋ ਹੱਥ।
ਹਾਂ, ਅੱਜ ਜ਼ਮਾਨਾ ਬਦਲ ਗਿਆ ਹੁਣ।
ਹਾਂ ਇਹ ਹੋਰ ਹੀ ਹੋਣੀ ਆ, ਹੋਰ ਇਹ ਹੋਰ ਇਹ ਹੋਣੀ ਆ ਜਿਹੜੇ ਡਰਦੇ ਨੇ, ਮੈਂ ਨੀ ਡਰਦੀ ਤੇਰੇ ਤੋਂ।
ਚੁੱਪ ਕਰਕੇ ਚਾਬੀ ਫੜਾ ਦੇ ਸਿੱਧੀ ਹੋ ਕੇ। ਚਾਬੀ ਦੇ ਦੇ ਸਿੱਧੀ ਹੋ ਕੇ।
ਨਾ ਨਾ ਮੈਂ ਦਿੰਦੀ ਉਹਦੀ ਚਾਬੀ ਤੈਨੂੰ।
ਹਾਂ, ਚਾਬੀ ਦੇ ਦੇ, ਮੈਂ ਤੈਨੂੰ ਕਹਿ ਰਹੀ ਹਾਂ, ਚਾਬੀ ਦੇ, ਚਾਬੀ ਦੇ ਹੈਗੀ।
ਨਾ ਮੈਂ ਨੀ ਦਿੰਦੀ ਚਾਬੀ, ਮੈਂ ਨਹੀਂ ਦਿੰਦੀ ਚਾਬੀ। ਹੱਦ ਹੋ ਰਹੀ ਹੈ ਤੇਰੇ ਭਾ ਦੀ।
ਕੋਈ ਨਾ, ਚਾਬੀ ਤਾਂ ਮੈਂ ਲੈ ਕੇ ਜਾਊਂਗੀ।
ਹਾਂ ਆ ਲੈਣ ਦੇ ਮੇਰੇ ਮੁੰਡੇ ਨੂੰ, ਤੇਰੀ ਕਰਤੂਤ ਦੱਸੂਗੀ ਮੈਂ ਵੀ।
ਹਾਂ, ਕੋਈ ਨਾ, ਦੇ ਚਾਬੀ ਦੇ। ਹਾਂ, ਚਾਬੀ ਤਾਂ ਮੈਂ ਲਊਂਗੀ, ਚਾਬੀ ਤਾਂ ਦੇ ਤੂੰ।
ਨਾ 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 ਮੈਂ ਕਿਵੇਂ ਹੱਦ ਹੋ ਗਈ ਤੇਰੇ ਭਾ ਦੀ। ਨਾ ਆਏ ਨਹੀਂ ਮੈਂ ਦਿੰਦੀ।
ਹਾਂ, ਮੈਂ ਤਾਂ ਜਾਊਂਗੀ, ਚਾਬੀ ਦੇ। ਹਾਂ,
ਤੂੰ ਤਾਂ ਕੀ ਚੀਜ਼ ਆ, ਮੈਂ ਤਾਂ ਬੜੇ ਬੜੇ ਸਿੱਧੇ ਕਰੇ ਨੇ।
ਕੋਈ ਨਾ, ਮੈਂ ਚਾਬੀ ਦੇ ਹੈਗੀ, ਮੈਂ ਤਾਂ ਜਾਣਾ ਵਾ।
ਹਾਂ ਮੈਂ ਤਾਂ ਬੜੇ ਬੜੇ ਸਿੱਧੇ ਕਰੇ ਨੇ, ਤੂੰ ਕਿੱਧਰ ਆ?
ਉਹ ਤਾਂ ਕਦੋਂ ਦੇ ਡੀਕ ਕਰ ਰਿਹਾ ਉਹਨਾਂ ਨੇ, ਤਿੰਨ ਤਿੰਨ ਘੰਟੇ ਹੋ ਗਏ।
ਡੀਕੀ ਜਾਣ ਦੇ ਮੇਰਾ, ਮੇਰੇ ਤੇ ਡੀਸੀ ਲੱਗੇ ਨੇ ਤੇਰੇ ਭਾਈ, ਡੀਸੀ ਲੱਗੇ ਨੇ।
ਕੋਈ ਨਾ, ਦੱਸਣਗੇ ਤੈਨੂੰ।
ਹਾਂ ਡੀਸੀ ਲੱਗੇ ਨੇ।
ਹਾਂ, ਇੱਕ ਵਾਰੀ ਜਾ ਲੈਣ ਦੇ ਮੈਨੂੰ।
ਹਾਂ ਜਾ ਜਾ ਤੂੰ ਕੰਮ ਕਰ ਗਾ ਹਾਂ ਆਪਦਾ, ਮੈਂ ਨੀ ਚਾਬੀ ਚੁੱਬੀ ਦਿੰਦੀ ਹੈਗੀ।
ਹਾਂ, ਚਾਬੀ ਤਾਂ ਮੈਂ ਲੈ ਕੇ ਜਾਊਂਗੀ।
ਜਿਆਦੇ ਚਾਂਬਲੀ ਹੈਗੀ, ਮੁੰਡਾ ਮੇਰਾ ਘਰ ਨਹੀਂ, ਡਰ ਹੋ ਰਿਹਾ ਨੀ ਕਿਸੇ ਦਾ, ਨਾ ਮੈਨੂੰ ਪੁੱਛਦੀ ਐ।
ਹਾਂ, ਆਪਣੇ ਆਪ,
ਹੱਦ ਹੋ ਰਹੀ ਹੈ ਤੇਰੇ ਭਾ ਦੀ।
ਆਪਣੇ ਆਪ ਤੂੰ ਚਾਬੀ ਦੇਂਗੀ। ਹਾਂ ਹਾਂ, ਤੀ ਤੀ ਕਰਕੇ ਚਾਬੀ ਫੜਾਏਂਗੀ ਤੂੰ।
ਮੈਂ ਨੀ ਦਿੰਦੀ ਹੈਗੀ ਚਾਬੀ ਚੁੱਬੀ, ਮੈਂ ਇਹਨੂੰ ਨਾ ਦਬਕੇ ਦੁਬਕੇ ਜੇ ਮਾਰ। ਨਾ ਮੈਂ ਤਾਂ ਫੜਾਉਂਦੀ ਨਹੀਂ ਚਾਬੀ, ਚਾਬੀ ਮੇਰੇ ਕੋਲ ਆ ਦੀ ਹੈ।
ਹਾਂ ਹਾਂ, ਕੋਈ ਨਾ, ਕੋਈ ਨਾ, ਚਾਬੀ ਤਾਂ ਮੈਂ ਲੈ ਕੇ ਛੱਡੂੰਗੀ।
ਆ ਭਈਆ ਚਾਬੀ ਦਿਖਾਉਂਦੀ। ਹਾਂ, ਕੋਈ ਨਾ।
ਹਾਂ, ਇਹ ਵੀ ਮੇਰੀ ਹਿੰਡ ਆ।
ਐ ਇਹ ਮੈਂ ਇਹ ਜੇ ਤੇਰੇ ਫੁੱਦੂ ਜੇ ਲੱਭ ਕੇ ਤਾਂ ਮੈਂ ਨੀ ਡਰਦੀ ਹੈਗੀ।
ਕੋਈ ਨਾ, ਮੈਂ ਤਾਂ ਚਾਬੀ ਲਊਂਗੀ।
ਹਾਂ, ਐਂ ਕਿਵੇਂ ਜਾਣੇ ਐ ਲੈ।
ਨਹੀਂ ਆ ਕਿ ਨਹੀਂ, ਹੁਣ ਤੂੰ ਦੱਸ ਮੈਨੂੰ।
ਮੈਂ ਤਾਂ ਦਿੰਦੀ ਨਹੀਂ ਚਾਬੀ, ਜ਼ੋਰ ਲਾ ਲੈ।
ਫੇਰ ਕਹਿੰਦੇ ਆ ਨੂੰਹਾਂ ਮਾੜੀਆਂ ਵਾ।
ਹਾਂ, ਫਿਰ ਨੂੰਹਾਂ ਵੀ ਕਹਿੰਦੀਆਂ ਨੇ ਸੱਸਾਂ ਮਾੜੀਆਂ ਨੇ।
ਹੈ ਨੂੰਹਾਂ ਦਾ ਕੀ ਤਿਉਹਾਰ ਦੇ, ਰੱਖੜੀ ਦੇ ਤਿਉਹਾਰ ਇੰਨਾ ਵਧੀਆ ਤਿਉਹਾਰ ਆਉਂਦਾ, ਸੁੱਖ ਸਾਂਦੀ ਦਾ ਤਿਉਹਾਰ ਆਉਂਦਾ ਸਾਲ ਪਿੱਛੋਂ ਹੈ, ਜਾਣ ਨਹੀਂ ਦਿੰਦੀਆਂ ਹੈਗੀਆਂ, ਬਾਅਦ ਚ ਨੂੰਹਾਂ ਮਾੜੀਆਂ ਹੋ ਜਾਂਦੀਆਂ ਹੈ।
ਹਾਂ, ਹੂੰ, ਸੱਸਾਂ ਤਾਂ ਮਾੜੀਆਂ ਨੇ।
ਸਾਲ ਪਿੱਛੋਂ ਕਰੇ ਜਾ ਰਹੀ ਆ।
ਹਾਂ, ਵਗ ਜਾ ਫਿਰ, ਵਗ ਜਾ, ਵਗ ਜਾ, ਵਗ ਜਾ, ਭੱਜ ਜਾ।
ਕੋਈ ਨਾ, ਕੋਈ ਨਾ,
ਮੈਂ ਨਹੀਂ ਉਹ ਤੇਰਾ ਉਹ ਕਰਦੀ ਹੈਗੀ। ਹੈਂ, ਹੱਦ ਹੋ ਰਹੀ ਹੈ ਤੇਰੇ ਭਾ ਦੀ। ਜਾਂਦੀ ਆ ਇਹ ਰੱਖੜੀਆਂ ਬੰਨਣ। ਬਹਿ ਜਾ ਚੁੱਪ ਕਰਕੇ। ਚਾਬੀ ਵੱਡੀ ਆਈ ਆ ਖੁੱਲ ਮੇਤੋਂ ਖੋਹਣ ਲੈ ਕਰਦੀ ਮਾਲ ਮੂੰਹ ਪਾਉਂਦੀ ਜਾਂਦੀ ਆ ਲੈ ਇਹ। ਹੈਂ, ਹਾਂ, ਜਾਵੇਂਗੀ ਕਿਵੇਂ?
ਜਾਊਂ ਤਾਂ ਕਿੱਦਾਂ ਹੈਗੀ ਮੈਂ, ਕਦੇ ਤੂੰ ਜਿੰਦਾ ਖੋਲੇਂਗੀ, ਕਦੇ ਤੂੰ ਖੋਲੇਂਗੀ।
ਹਾਂ, ਖੋਲੂੰ ਜਿੰਦਾ, ਕੋਈ ਨਾ ਖੋਲ ਦੂੰ ਜਿੰਦਾ ਤੈਨੂੰ, ਖੋਲ ਦੂੰ, ਖੋਲ ਦੂੰ।
ਕੋਈ ਨਾ, ਮਾਂ ਦੀ ਧੀ ਤੈਨੂੰ ਮੈਂ ਦੇਖ ਲੂੰਗੀ। ਮੈਂ
ਚੁੱਪ ਕਰਕੇ ਚਾਹ ਕਰ ਲੈ, ਚਾਹ ਦਾ ਟਾਈਮ ਹੋ ਰਿਹਾ।
ਦਿੰਨੀ ਤੈਨੂੰ ਦੁੱਧ ਚ ਪੱਤੀ ਪਾ ਕੇ ਪਾਵਾਂ ਨਾ, ਨਾਲੇ ਤੈਨੂੰ ਬਦਾਮ ਪਾ ਕੇ ਦੇਵਾਂ ਇੱਥੇ।
ਪਾਵੇਂਗੀ ਨੀ ਪੱਤੀ? ਮੇਰਾ ਸਾਡੇ ਹੀ ਦੁੱਧ ਆ, ਸਾਡੀ ਗੱਲ। ਹੂੰ, ਸਾਡੇ ਹੀ ਦੁੱਧ ਆ, ਤੂੰ ਚਾਹ ਕਰ, ਚੁੱਪ ਕਰਕੇ ਬੈਠ ਜਾ।
ਕੋਈ ਨਾ, ਮੇਰਾ ਵੀ ਹੱਕ ਹੈਗਾ।
ਆਹੋ, ਹਾਂ,
ਹੁਣ ਤਾਂ ਤੈਨੂੰ ਦੇਣੀ ਚੰਗੀ ਤਰ੍ਹਾਂ ਬਦਾਮ ਘੋਟ ਘੋਟ ਕੇ, ਯਾਦ ਰੱਖੇਂਗੀ ਤੂੰ।
ਆਹੋ, ਮੈਂ ਹਾਂ, ਕਰ ਕਰ ਚਾਹ ਸਿੱਧੀ ਹੋ ਕੇ।
ਕੋਈ ਨਾ, ਕਰਦੀ ਆ ਤੈਨੂੰ ਦੱਬੀ ਦੇ ਵਿੱਚ ਜਦੋਂ ਮਿਰਚਾਂ ਆਉਂਦਾ ਤੈਨੂੰ ਪਤਾ ਲੱਗ।
ਹਾਂ, ਕਰ ਚਾਹ ਕਰ। ਆਹੋ, ਤੂੰ ਪਾ ਮਿਰਚਾਂ ਪਾ। ਫੇਰ ਕਹਿੰਦੇ ਨੇ ਸੱਸਾਂ ਮਾੜੀਆਂ ਨੇ। ਮਾੜੀਆਂ ਤਾਂ ਆਪੀ ਨੇ, ਜਦੋਂ ਪੁੱਛਦੀਆਂ ਨਹੀਂ, ਗਿਣਦੀਆਂ ਨਹੀਂ। ਹੈਂ, ਸੱਸਾਂ ਤਾਂ ਆਪੀ ਮਾੜੀਆਂ ਨੇ, ਜਦੋਂ ਸੁਣਦੀਆਂ ਨਹੀਂ, ਗਿਣਦੀਆਂ ਨਹੀਂ, ਕਹਿੰਦੀਆਂ ਨਹੀਂ ਕਿਸੇ ਨੂੰ ਵੀ ਹਾਂ ਬੇਬੇ ਅਸੀਂ ਜਾਣਾ ਕਿ ਨਾ। ਹੈਂ, ਮੁੰਡਾ ਤਾਂ ਮੇਰਾ ਘਰੇ ਨਹੀਂ ਹੋਈ ਫਿਰ ਜੇ ਤੜਕੇ ਦੀ ਉਹ। ਮੈਂ ਵੀ ਸੋਚਿਆ ਵੀ ਕੀ ਬਣ ਰਿਹਾ ਅੱਜ, ਦੱਸ ਕਮਾਲ ਹੋ ਰਹੀ ਹੈ ਇਹਦੇ ਭਾ ਦੀ।
ਕੋਈ ਨਾ, ਕੋਈ ਨਾ, ਤੈਨੂੰ ਹੁਣ ਮਿਰਚਾਂ ਵਾਲੀ ਚਾਹ ਪਿਆਉਂਗੀ ਮੈਂ।
ਪਿਆ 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 ਚਾਹ। ਮੇਰੇ ਕਿ ਟੁੱਟੇ ਨੇ, ਮੈਂ ਆਪੇ ਕਰ ਲੂੰਗੀ। ਨਾ ਕਰਕੇ ਦੇ, ਮੈਂ ਆਪੇ ਕਰ ਲੂੰ। ਮੇਰੇ ਕਿਹੜਾ ਟੁੱਟੇ ਹੋਏ ਨੇ, ਮੈਂ ਆਪੇ ਕਰ ਲੂੰ ਚਾਹ। ਪਰ ਰੱਖੜੀਆਂ ਬੰਨਣ ਜਾਣ ਨਹੀਂ ਦਿੰਦੀ, ਮੇਰੀ ਵੀ ਹਿੰਡ ਹੈ। ਹਾਂ, ਜਾਲੀ ਰੱਖਣੀ।
ਹੁਣ ਤਾਂ ਆਪੇ ਚਾਹ ਹੋਣ ਲੱਗ ਗਈ ਹੈ।
ਹੂੰ, ਹਾਂ, ਕਿਉਂ ਮੈਂ ਨਹੀਂ ਜਿੰਦਾ ਖੋਲਦੀ?
ਤੂੰ ਜਿੰਦਾ ਖੋਲ। ਹਾਂ, ਇਹ ਤਾਂ ਖਲਾਉਂਗੀ ਮੈਂ, ਹੱਥ ਨੇ ਤੱਕ ਤੂੰ ਖੋਲੇਂਗੀ,
ਨਹੀਂ, ਮੈਂ ਖੋਲਦੀ ਮਾਂ ਜਿੰਦਾ, ਮੇਰੀ ਮੇਰੀ ਹਿੰਡ ਹੈ।
ਤੜਕੇ ਹੀ ਜਾਊਂਗੀ।
ਹਾਂ, ਜਾ ਜਾ ਜਾ, ਤੂੰ ਜਾ ਕਿਰਾ, ਜਾ ਜਾ ਤੂੰ ਮਹਾਂ ਜਾ।
ਹਾਂ, ਕੋਈ ਨਾ, ਯਾਦ ਰੱਖੀ ਤੂੰ।
ਹਾਂ ਹਾਂ, ਜਾ ਤੂੰ ਜਾ, ਤੇਰਾ ਰੱਸਾ ਲਿਕੜਿਆ ਹੋਇਆ, ਵਗ ਜਾ, ਭੱਜ ਜਾ।
ਐਨ ਮਿਰਚਾਂ ਲੱਗੀਆਂ ਨਾ ਜਦੋਂ, ਉਦੋਂ ਇਹਨੂੰ ਪਤਾ ਲੱਗੂਗਾ। ਅੱਜ ਪੀਊਂਗੀ ਮਿਲਕ ਬਦਾਮ ਵਾਲੀ ਚਾਹ ਇਹਨੂੰ ਮੈਂ ਪਿਆ।
ਹਾਂ, ਮੈਂ ਆਪੇ ਕਰ ਲੂੰ, ਮੇਰੇ ਕੋਲ ਟੁੱਟੇ ਹੋਏ ਨੇ, ਮੈਂ ਆਪੇ ਕਰ ਲੂੰ ਚਾਹ। ਜ਼ਿਆਦੇ ਚੰਬਲੀ ਹੈਗੀ, ਚਾਹ ਚਾਹ ਲਾਈ ਹੈ। ਹੈਂ, ਮੈਂ ਤਾਂ ਕਹਿੰਦੀ ਹਾਂ ਚੱਲ ਚੁੱਪ ਕਰ ਜੂ, ਚੁੱਪ ਕਰ ਜੂ, ਤਾਂ ਹੀ ਤਾਂ ਚੜੀ ਜਾਂਦੀ ਹੈਗੀ। ਹੱਦ ਹੋ ਰਹੀ ਹੈ ਇਹਦੇ ਭਾ ਦੀ। ਹਾਂ, ਟੁੱਟ ਗਿਆ ਇਹ ਲਵਾ ਕੇ ਲਿਆਉ ਮਿਸਤਰੀਆਂ ਦੇ। ਜਾਊਂਗੀ, ਤੁਰੀ ਜਾਊਂ, ਕੁੰਡਾ ਲਵਾ ਲਿਆਉਂਗੀ। ਲੈ, ਮਹਾਰਾਣੀ ਨੇ ਕੱਪੜੇ ਵੀ ਬਦਲਾ ਲਏ, ਜੇ ਪਹਿਲੀ ਬਦਲਾ ਲੈਂਦੀ ਇੰਨਾ ਕਲੇਸ਼ ਕਾਹਨੂੰ ਕਰਦਾ।
ਕੋਈ ਨਾ, ਕਲੇਸ਼ ਕੀਤਾ ਕੋਈ ਨਾ, ਤੈਨੂੰ ਅਕਲ ਕਿੱਦਾਂ ਆਊਗੀ ਕਲੇਸ਼ ਕਰੇ ਬਿਨਾਂ?
ਹੂੰ, ਅੱਛਾ, ਹੂੰ, ਅੱਛਾ
ਹਾਂ, ਸਮਝਦੀਆਂ ਨਹੀਂ ਹੈਗੀਆਂ ਸੱਸਾਂ ਏਦਾਂ। ਕੋਈ ਨਾ, ਤੇਰੀ ਧੀ ਆਊਗੀ ਨਾ, ਸਾਰੀ ਕਰਤੂਤਾਂ ਦੱਸੂਗੀ ਤੈਨੂੰ।
ਅੱਛਾ, ਕੀ ਦੱਸੇਂਗੀ ਮੈਨੂੰ?
ਹਾਂ, ਉਹਨੂੰ, ਹਾਂ, ਉਹਨੂੰ ਵੀ ਦੱਸੂਗੀ ਤੇਰੇ ਮੂਹਰੇ ਬਿਠਾ ਕੇ ਤੇਰੇ।
ਕੀ ਕਰਤੂਤਾਂ ਦੱਸੇਂਗੀ? ਤੇਰੇ ਵਰਗੀਆਂ ਬੱਤੀ ਸੌ ਸਿੱਧੀਆਂ ਕਰੀਆਂ ਨੇ, ਤੂੰ ਜ਼ਿਆਦੇ ਮੂੰਹ ਪਾਉਂਦੀ ਜਾਂਦੀ ਆ।
ਕੋਈ ਨਾ, ਮੂਹਰੇ ਬਿਠਾ ਕੇ ਗੱਲ ਕਰੂੰਗੀ। ਹਾਂ, ਤੇਰੀ ਧੀ ਵਰਗੀ ਆ।
ਹਾਂ ਹਾਂ, ਮੇਰੀ ਧੀ ਵਰਗੀ ਤਾਂ ਤੂੰ ਬਣ ਨਹੀਂ ਸਕਦੀ, ਉਹ ਤਾਂ ਬੋਲਦੀ ਓ ਨਹੀਂ, ਨਰਮ ਹੋ ਕੇ ਕੱਟ ਰਹੀ ਆ ਉਹ ਤਾਂ।
ਕੋਈ ਨਾ, ਜਿੱਦਾਂ ਮੇਰੇ ਨਾਲ ਕਿਤੇ ਰੱਖੜੀ ਬੰਨਣ ਗਈ, ਤੂੰ ਆਪੇ ਭੇਜ, ਤੂੰ ਆਪੇ ਭੇਜਿਆ ਕਰੇਂਗੀ। ਹਾਂ, ਆਪੇ ਭੇਜਿਆ ਕਰੇਂਗੀ।
ਹਾਂ, ਤੂੰ ਜ਼ਿਆਦੇ ਚਾਤਰ ਚਲਾਕ ਬਣ ਰਹੀ ਹੈਗੀ। ਉਹਨੇ ਅਸੀਂ ਤਾਂ ਭਾਈ ਜਿੱਦੇ ਇਹ ਚਾਂਬਲੀ ਜਾਂਦੇ ਆ, ਮੂੰਹ ਪਾਉਂਦੀ ਜਾਂਦੀ ਹੈਗੀ ਤੜਕੇ ਦੀ ਜਿਹੜੀ ਹੈ, ਰੱਖੜੀਆਂ ਜਾਂਦੀਆਂ, ਰੱਖੜੀਆਂ ਜਾਂਦੀਆਂ, ਐਂ ਕਰ ਲੈਂਦੇ ਹੁੰਦੇ ਆ ਸਿੱਧੀਆਂ।
ਚੁੱਪ ਕਰਕੇ ਬਹਿ ਜਾ। ਹਾਂ, ਬੁਲਾ ਨਾ ਹੈਗੀ, ਮੇਰਾ ਬਲੱਡ ਨਾ ਵਧਾ ਹੈਗੀ।
ਹੂੰ ਤੇ ਤੂੰ ਕੀ ਕਰ ਦਿਆਂਗੀ? ਕਿਉਂ ਤੇਰਾ ਜ਼ਿਆਦਾ ਬਲੱਡ ਵੱਧ ਜਾ, ਮੇਰਾ ਵੀ ਵਧੂ।
ਹਾਂ ਹਾਂ, ਦੋ ਹੱਥ ਕਰ ਦੂੰਗੀ, ਲਟਾ ਕੇ ਸਿੱਟ ਦੂੰਗੀ ਥੱਲੇ।
ਹਾਂ ਨਾ ਦੋ ਹੱਥ ਕਰ ਲੇਂਗੇ, ਮੇਰੇ ਕੀ ਹੱਥ ਟੁੱਟੇ ਹੋਏ ਨੇ, ਮੈਂ ਨਹੀਂ ਕਰ ਲੂੰਗੀ।
ਹਾਂ, ਕੋਈ ਨਾ, ਹਾਂ ਕਰਕੇ ਦਿਖਾਉਂਗੀ ਤੈਨੂੰ। ਬਹਿ ਜਾ, ਚੁੱਪ ਕਰਕੇ ਬਹਿ ਜਾ ਹੈਗੀ।
ਹਾਂ ਬਾਹਲੀ ਨਾ ਬੋਲ ਬਾਈ, ਆਪਦੇ ਘਰੇ ਬਹਿ ਜਾ ਤੂੰ ਚੁੱਪ ਕਰਕੇ, ਆਪਦਾ ਕੰਮ ਕਰ ਲੈ, ਆਪਦਾ ਕੰਮ ਕਰ ਲੈ।
ਹਾਂ, ਮੇਰਾ ਬਲੱਡ ਵਧਾਏਂਗੀ ਤੂੰ ਅੱਜ। ਹਾਂ, ਟਿਕ ਜਾ, ਟਿਕ ਜਾ, ਬਹੁਤ ਵਧੀਆ ਰਿਹਾ।
ਹਾਂ ਬਾਹਲਾ ਨਾ ਮੈਨੂੰ ਬੁਲਾਇਆ ਕਰ, ਜ਼ਿਆਦੇ ਚੰਬਲੀ ਹੈਗੀ। ਆ ਜਾ ਕਮਲ ਪੁੱਤ, ਆ ਜਾ, ਆ ਜਾ।
ਹਾਂਜੀ ਮੰਮੀ ਜੀ। ਹਾਂਜੀ ਮੰਮਾ, ਦੱਸੋ।
ਹਾਂ
ਆ ਸਾਡੀ ਕਹਾਣੀ ਸੀ ਛੋਟੀ ਜੀ, ਸੱਸਾਂ ਨੂੰ ਮਾਵਾਂ ਸਮਝਿਆ ਕਰੋ। ਇਹ ਰੱਖੜੀ ਤੇ ਅਸੀਂ ਨਵੀਂ ਵੀਡੀਓ ਲੈ ਕੇ ਆਏ ਆ, ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ।
ਨੂੰਹਾਂ ਨੂੰ ਭਾਈ ਧੀਆਂ ਸਮਝਿਆ ਕਰੋ, ਆਪਦੀਆਂ ਧੀਆਂ ਵੀ ਰੱਖੜੀਆਂ ਬੰਨਣ ਆਉਂਦੀਆਂ ਨੇ, ਇਹਨਾਂ ਨੂੰ ਵੀ ਭੇਜਿਆ ਕਰੋ, ਉਹਨਾਂ ਨੂੰ ਸਤਿਕਾਰ ਦਿਆ ਕਰੋ। ਇਹ ਤਾਂ ਸਾਡੀ ਇੰਨੀ ਕੱਤ ਬੰਨ੍ਹ ਕੇ ਕਹਾਣੀ ਤੀ।
ਲਾਈਕ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿੱਦਾਂ ਲੱਗੀ।
ਲੈ ਹਾਂ ਲੈ ਕਮੈਂਟ ਕਰੋ ਸਾਡੇ ਚੰਗੀ ਲੱਗੀ।
ਇਸ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ।
ਹਾਂ ਧੰਨਵਾਦ।
ਧੰਨਵਾਦ।